ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Star Click channel ਤੇ। ਸੋ ਅੱਜ ਸਾਡੇ ਨਾਲ ਮੌਜੂਦ ਨੇ ਮਸ਼ਹੂਰ ਪੰਜਾਬੀ ਗਾਇਕ ਬਿਕਰਮ ਬਿੱਕੀ ਜੀ। ਇਹਨਾਂ ਨੇ ਰੱਖੜੀ ਦੇ ਮੌਕੇ ਤੇ ਇੱਕ ਗੀਤ ਰਿਲੀਜ਼ ਕੀਤਾ ਆ। ਆਓ ਉਹਨਾਂ ਨਾਲ ਇਸ ਗੀਤ ਦੇ ਰਿਲੇਟਡ ਗੱਲਬਾਤ ਕਰੀਏ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਰੱਖੜੀ ਦੇ ਮੌਕੇ ਤੇ ਜਿਹੜਾ ਗੀਤ ਤਿਆਰ ਕੀਤਾ ਆ, ਇਹ ਇਸ ਬਾਰੇ ਸਾਨੂੰ ਦੱਸੋ ਕਿ ਕਿੱਦਾਂ ਤੁਹਾਡੇ ਮਨ ਵਿੱਚ ਆਇਆ ਕਿ ਤੁਸੀਂ ਰੱਖੜੀ ਦੇ ਮੌਕੇ ਤੇ ਇਹ ਗੀਤ ਬਣਾਉਣਾ ਆ?
ਅਸਲ ਵਿੱਚ ਕਾਜਲ ਜੀ, ਇਹ ਗੀਤ ਮੇਰੀ ਡਾਇਰੀ ਦੇ ਵਿੱਚ 35 ਸਾਲ ਪਹਿਲਾਂ ਲਿਖਿਆ ਹੋਇਆ, ਜਸਮਿੰਦਰ ਸਿੰਘ ਝਾਂਪਰੀ ਦਾ ਰਾਈਟਰ ਨੇ, ਲੇਖਕ ਨੇ, ਉਹਨਾਂ ਨੇ ਮਤਲਬ ਦਿੱਤਾ ਸੀ ਇਹ ਗੀਤ ਮੈਨੂੰ 35 ਸਾਲ ਪਹਿਲਾਂ।
ਹਾਂਜੀ, ਠੀਕ।
ਇਹ ਮੇਰੀ ਡਾਇਰੀ ਦੇ ਵਿੱਚ ਨੋਟ ਸੀਗਾ ਅਤੇ ਇਹ ਗਾਣਾ ਮੈਂ ਰੱਖੜੀ 'ਤੇ ਤਾਂ ਮਤਲਬ ਸੋਚਿਆ ਕਿ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਵੀ ਬੜੀ ਫਿੱਕ ਪੈ ਰਹੀ ਹੈ ਨਿੱਕੀਆਂ ਨਿੱਕੀਆਂ ਗੱਲਾਂ 'ਤੇ।
ਹਾਂਜੀ, ਹਾਂਜੀ,
ਮੇਨ ਮੈਸੇਜ ਇਹੀ ਹੈ ਜੀ, ਮਤਲਬ ਗਾਣਾ ਗਾ ਕੇ ਮੈਂ ਲੋਕਾਂ ਨੂੰ, ਮਤਲਬ ਵੀ ਜਿਹੜੇ ਭੈਣ ਭਰਾ ਵਿਛੜੇ, ਇੱਕ ਦੂਜੇ ਨਾਲ ਨਹੀਂ ਬੋਲਦੇ ਕੋਈ ਸਾਲ ਤੋਂ, 2 ਸਾਲ ਤੋਂ, ਉਹ ਮੈਂ ਗਾਣਾ ਗਾ ਕੇ ਅਤੇ ਇੱਕ ਮੈਸੇਜ ਦਿੱਤਾ ਕਿ ਜ਼ਿੰਦਗੀ ਚਾਰ ਦਿਨਾਂ ਦੀ ਆ, ਰੋਸੇ ਰਾਸੇ ਸਾਰੇ ਦੂਰ ਕਰਕੇ ਅਤੇ ਆਪਸ ਵਿੱਚ ਨਾ ਪਿਆਰ ਨਾਲ ਰਹੋ, ਸਾਰੇ ਭੈਣ ਭਰਾ ਮਿਲੋ, ਘੜੀ ਦਾ ਪਤਾ ਨਹੀਂ ਇੱਥੇ ਬੰਦੇ ਦਾ।
ਹਾਂਜੀ, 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 ਹਾਂਜੀ,
ਇਸ ਕਰਕੇ ਮੈਂ ਜੋ ਸੋਚਿਆ ਸੀ, ਮੇਰਾ ਦਿਲ ਦਾ ਵਿਚਾਰ ਇਹ ਸੀ।
ਬਿਲਕੁਲ।
ਹਾਂਜੀ, ਇਹ ਸੀ ਮੇਰਾ।
ਤੇ ਇਸ ਗਾਣੇ ਦਾ ਮਤਲਬ ਇੱਕ ਮੈਸੇਜ ਵਾ ਕਿ ਜਿਹੜਾ ਭੈਣ ਭਰਾ ਅੱਜ ਕੱਲ੍ਹ ਪੈਸੇ ਦੇ, ਕੋਈ ਜ਼ਮੀਨ ਜਾਇਦਾਦ ਦੇ ਵਿਵਾਦਾਂ ਨੂੰ ਲੈ ਕੇ ਇੱਕ ਦੂਜੇ ਤੋਂ ਮਤਲਬ ਦੂਰ ਹੁੰਦੇ ਜਾ ਰਹੇ ਆ। ਸੋ ਇਹਨਾਂ ਨੇ ਆਪਣੇ ਗੀਤ ਰਾਹੀਂ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਆਪਣੇ ਭੈਣ ਭਰਾਵਾਂ ਨੂੰ। ਇਸ ਗਾਣੇ ਦਾ ਮੇਨ ਮੈਸੇਜ ਆ ਕਿ ਭੈਣ ਭਰਾ ਜਿਹੜੇ ਵੀ ਆ, ਆਪਣੇ ਦਿਲਾਂ ਦੇ ਜਿਹੜੇ ਗਿਲੇ ਸ਼ਿਕਵੇ ਦੂਰ ਕਰਕੇ ਤੇ ਮਤਲਬ ਪਿਆਰ ਨਾਲ, ਪਿਆਰ ਭਾਵਨਾ ਨਾਲ ਫੇਰ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਇਕੱਠੇ ਹੋਣ। ਸੋ ਸਰ, ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰਨਾ ਚਾਹੁੰਦੀ ਆ ਕਿ ਤੁਹਾਡੇ ਅੰਦਰ ਇਹ ਜਿਹੜਾ ਗਾਇਕੀ ਦਾ, ਮਤਲਬ ਗਾਉਣ ਦਾ, ਕਿ ਕਿੱਦਾਂ ਮਨ ਵਿੱਚ ਖਿਆਲ ਆਇਆ ਕਿ ਤੁਸੀਂ ਇੱਕ ਸਿੰਗਰ ਬਣਨਾ ਆ?
ਅਸਲ ਵਿੱਚ ਕਾਜਲ ਜੀ, ਮੈਂ ਬਚਪਨ ਤੋਂ ਹੀ ਕੁਦਰਤੀ ਦੇਣ ਸੀ, ਆਵਾਜ਼ ਦਿੱਤੀ ਸੀ ਪ੍ਰਮਾਤਮਾ ਨੇ।
ਅੱਛਾ। ਠੀਕ ਹੈ।
ਮੈਂ ਬਚਪਨ ਤੋਂ ਹੀ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਗਾਉਂਦਾ ਰਿਹਾ ਕਵਿਤਾਵਾਂ।
ਠੀਕ, ਓਕੇ।
ਫਿਰ ਮੇਰੇ ਮਾਸਟਰਾਂ ਨੇ ਬੜੀ ਮੈਨੂੰ ਹੱਲਾਸ਼ੇਰੀ ਦੇਣੀ, ਬਾਲ ਸਭਾ ਲੱਗਦੀਆਂ ਹੁੰਦੀਆਂ ਸੀ ਉਦੋਂ, ਉਹਦੇ ਵਿੱਚ ਮੈਂ ਫਿਰ ਗਾਉਣਾ, ਮੈਨੂੰ ਕਾਫੀ ਮਤਲਬ ਵੀ ਫਿਰ ਕੰਪੀਟੀਸ਼ਨ ਹੋਣੇ ਸਕੂਲਾਂ ਦੇ ਵਿੱਚ, ਉਹਦੇ ਵਿੱਚ ਕਾਫੀ ਮੁਕਾਬਲੇ ਮੈਂ ਜਿੱਤੇ।
ਠੀਕ। ਹਾਂਜੀ, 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 ਹਾਂਜੀ।
ਅਤੇ ਇਸੇ ਤਰ੍ਹਾਂ ਹੀ ਅੱਗੇ ਅੱਗੇ ਵੱਧਦਾ ਵੱਧਦਾ ਫਿਰ ਘਰ ਕਿਸੇ ਨੇ ਗੈਸਟ ਪ੍ਰਾਹੁਣਾ ਆ ਜਾਣਾ ਅਤੇ ਮੇਰੇ ਫਾਦਰ ਸਾਹਿਬ ਹੁਣਾਂ ਨੇ ਲਾ ਦੇਣਾ ਵੀ ਚੱਲ ਵੀ ਕਾਕਾ ਗੀਤ ਸੁਣਾ।
ਹੂੰ। ਠੀਕ।
ਅਤੇ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਕੋਈ 5 ਕੁ ਰੁਪਈਏ ਦੇ ਦੇਣੇ ਅਤੇ ਮੈਨੂੰ ਬੜੀ ਵੱਡਾ ਲੱਗਣਾ ਵੀ ਲੈ ਵੀ ਮੈਨੂੰ ਪੈਸੇ ਮਿਲਣ ਡੇ ਨੇ, ਅਤੇ ਇੱਕ ਮਾਣ ਸਤਿਕਾਰ ਬੜਾ ਮਨ ਨੂੰ ਹੁੰਦਾ ਵੀ ਬੜਾ ਵਧੀਆ ਹੋ ਰਿਹਾ ਜੋ ਵੀ ਆ।
ਹੂੰ। ਹਾਂਜੀ, ਹਾਂਜੀ। ਠੀਕ।
ਇਸ ਕਰਕੇ ਫਿਰ ਹੌਲੀ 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 ਸਕੂਲਾਂ ਤੋਂ ਅੱਗੇ ਮਤਲਬ ਵੀ ਕਾਲਜਾਂ ਦੇ ਵਿੱਚ ਮੈਂ ਹੌਲੀ ਹੌਲੀ ਕੰਪੀਟੀਸ਼ਨ ਵੀ ਕਰਦੇ ਗਏ, ਵੱਧਦੇ ਗਏ। ਅਤੇ ਫਿਰ ਚੰਡੀਗੜ੍ਹ ਦੇ ਵਿੱਚ ਮੈਂ ਟੈਗੋਰ ਥੀਏਟਰ।
ਠੀਕ।
ਉੱਥੇ ਮਤਲਬ ਵੀ ਜਦੋਂ ਚੰਡੀਗੜ੍ਹ ਮੈਂ ਚੱਲ ਗਿਆ, ਫਿਰ ਟੈਗੋਰ ਥੀਏਟਰ ਚੰਡੀਗੜ੍ਹ ਦੀ ਸਟੇਜ ਹੈ ਇੱਕ ਸੈਕਟਰ 18 ਦੇ ਵਿੱਚ, ਉੱਥੇ ਮੈਨੂੰ ਮੌਕਾ ਮਿਲਿਆ ਗਾਉਣ ਦਾ।
ਹਾਂਜੀ। ਜੀ। ਜੀ।
ਉੱਧਰ ਫਿਰ ਸੱਭਿਆਚਾਰਕ ਮੇਲੇ ਕਾਫੀ ਹੁੰਦੇ ਰਹੇ। ਸੱਭਿਆਚਾਰਕ ਮੇਲਿਆਂ ਦੇ ਵਿੱਚ ਵੀ ਚੰਗੇ ਮਤਲਬ ਕੰਪੀਟੀਸ਼ਨ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ,
ਹਾਂਜੀ ਹਾਂਜੀ।
ਅਤੇ ਕੰਪੀਟੀਸ਼ਨ ਦੇ ਵਿੱਚ ਲਾਈਵ ਹੀ ਚੱਲਦਾ ਸੀ ਸਾਰਾ ਹੀ, ਬਿਲਕੁਲ ਸਾਹਮਣੇ ਮਤਲਬ ਵੀ ਸਟੇਜ ਦੇ ਉੱਤੇ।
ਹਾਂਜੀ।
ਫਿਰ ਉਹ ਅਸੀਂ ਕੰਪੀਟੀਸ਼ਨ ਕਰਨੇ, ਇਨਾਮ ਹਾਸਲ ਕਰਨੇ, ਬੜਾ ਮਾਣ ਹੋਣਾ, ਸਤਿਕਾਰ ਮਿਲਣਾ।
ਹਾਂਜੀ। ਹੂੰ।
ਇੱਦਾਂ ਵੱਧਦੇ ਵੱਧਦੇ ਚੱਲਦਾ ਰਿਹਾ ਜੀ।
ਚਲੋ ਠੀਕ ਆ। ਤੇ ਆਉਣ ਵਾਲੇ ਹੁਣ ਮਤਾ ਆਪਾਂ ਜਾਣਨਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੋਈ ਜਿਹੜੇ ਹੋਰ ਨਵੇਂ ਪ੍ਰੋਜੈਕਟ ਤੁਸੀਂ ਤਿਆਰ ਕਰੋਗੇ, ਸਾਨੂੰ ਉਹਨਾਂ ਬਾਰੇ ਦੱਸੋ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਪੰਜਾਬੀ ਇੰਡਸਟਰੀ ਲਈ ਹੋਰ ਕੀ ਤਿਆਰ ਕੀਤਾ ਤੇ ਕੀ ਲੈ ਕੇ ਆਓਗੇ ਨਵਾਂ?
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਹੋਰ ਬੀਟ Song ਦੀ ਤਿਆਰੀ ਕਰ ਰਿਹਾ, ਉਹ ਵੀ ਸ਼ਾਇਦ 2-4 ਮਹੀਨੇ ਦੇ ਵਿੱਚ ਰਿਲੀਜ਼ ਹੋ ਜਾਏਗਾ।
ਠੀਕ। ਠੀਕ। ਠੀਕ ਹੈ।
ਅਤੇ ਇੱਦਾਂ ਹੌਲੀ ਹੌਲੀ ਕਰੀ ਜਾਂਦੇ ਹਾਂ, ਮਿਹਨਤ ਕਰਨ ਡਏ ਹਾਂ।
ਅੱਛਾ।
ਕਿਉਂਕਿ ਪਹਿਲਾਂ ਜਦੋਂ ਅਸੀਂ ਗਾਉਂਦੇ ਸੀ, ਉਦੋਂ ਹੁੰਦੀਆਂ ਸੀ ਪਹਿਲਾਂ ਕੈਸਟਾਂ ਦਾ ਰਿਵਾਜ਼ ਹੁੰਦਾ ਸੀਗਾ, ਜਿਹਨੂੰ ਰੀਲਾਂ ਵੀ ਕਹਿ ਦਿੰਦੇ ਆਪਾਂ, ਟੇਪਾਂ ਚੱਲਦੀਆਂ ਹੁੰਦੀਆਂ ਸੀਗੀਆਂ।
ਹਾਂਜੀ। ਹਾਂਜੀ।
ਉਹ ਮੇਰੀ ਪਹਿਲੀ ਟੇਪ ਆਈ ਸੀ ਸੰਨ 1992 ਦੇ ਵਿੱਚ।
ਠੀਕ।
ਅਤੇ ਉਸ ਤੋਂ ਬਾਅਦ ਫਿਰ ਨਾਲ ਸੀਡੀਆਂ ਦਾ ਯੁੱਗ ਆ ਗਿਆ, ਸ਼ੁਰੂ ਹੋ ਗਿਆ।
ਹਾਂਜੀ।
ਫਿਰ ਮੇਰੀ ਟੇਪ ਆਈ ਆ 2004 ਦੇ ਵਿੱਚ, ਤੇਰਾ ਰੂਪ ਬੱਲੇ ਬੱਲੇ, ਰੰਧਾਵਾ ਪ੍ਰੋਡਕਸ਼ਨ ਕੰਪਨੀ ਉਹਨਾਂ ਨੇ ਕੀਤੀ ਸੀਗੀ।
ਜੀ। ਅੱਛਾ। ਜੀ।
ਅਤੇ ਇੱਦਾਂ ਅਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਮਲਟੀ ਕੈਸਟਾਂ ਦਾ ਵੀ ਹੋ ਗਿਆ ਵੀ ਜਿਹੜੇ ਮਤਲਬ ਕਾਫੀ ਕਲਾਕਾਰ ਵਿੱਚ ਰਲ ਕੇ ਮਤਲਬ ਗਾਣੇ ਗਾਉਂਦੇ ਆ।
ਹੂੰ। ਹਾਂਜੀ।
ਫਿਰ ਮਲਟੀ ਟੇਪ ਆਈ ਮੇਰੀ ਇੱਕ, ਮਾਹੀ ਥਾਣੇਦਾਰ ਹੋ ਗਿਆ,
ਅੱਛਾ।
ਇਹ ਆਈ 2009 ਸੰਨ ਦੇ ਵਿੱਚ।
ਅੱਛਾ।
ਫਿਰ ਆਈ ਜੀ ਮੇਰੀ 10 11 ਦੇ ਵਿੱਚ ਮਲਟੀ ਕੈਸਟ ਸੀ, ਦਿਲ ਧੱਕ ਧੱਕ ਕਰਦਾ।
ਅੱਛਾ।
ਅਤੇ ਉਦੋਂ ਮਤਲਬ ਵੀ ਸੀਡੀਆਂ ਦੇ ਵਿੱਚ ਵੀਡੀਓ ਅਤੇ ਇੱਕ ਤੁਹਾਨੂੰ ਮੈਂ ਹੋਰ ਦੱਸਾਂ ਕੰਮ ਦੀ ਗੱਲ, ਉਦੋਂ ਐਡ ਜਿਹੜੀ ਸਾਡੀ ਸੀ ਉਹ ਜਲੰਧਰ ਦੂਰਦਰਸ਼ਨ ਚੱਕਦਾ ਹੁੰਦਾ ਸੀਗਾ।
ਹਾਂਜੀ। ਹਾਂਜੀ। ਜੀ।
ਉਦੋਂ ਫਿਰ ਜਿਹੜਾ ਵੀ ਸਾਡਾ ਗਾਣਾ ਆਉਣਾ, ਅਸੀਂ ਜਲੰਧਰ ਦੂਰਦਰਸ਼ਨ ਜਾਣਾ, ਉੱਥੇ ਉਹਨਾਂ ਸਾਨੂੰ ਰਿਕਾਰਡ ਕਰਨਾ ਅਤੇ ਪੇਸ਼ ਕਰਨਾ, ਅਤੇ ਉਹ ਰਾਤੋਂ ਰਾਤ ਹੀ ਗਾਣਾ ਮਤਲਬ ਵਧੀਆ ਰਿਸਪੌਂਸ ਮਿਲਦਾ ਸੀ ਉਹਨੂੰ।
ਹਾਂਜੀ। ਜੀ। ਹਾਂਜੀ।
ਅਤੇ ਇੱਦਾਂ ਚੱਲ ਸੋ ਚੱਲ ਵਧੀਆ ਮਤਲਬ ਚੱਲਦਾ ਰਿਹਾ। ਅਤੇ ਹੁਣ ਤਾਂ ਯੁੱਗ ਤੁਹਾਨੂੰ ਪਤਾ YouTube ਦਾ ਆ ਗਿਆ।
ਹਾਂਜੀ। ਹਾਂਜੀ।
ਅਤੇ YouTube 'ਤੇ ਪਹਿਲਾਂ ਮੇਰਾ ਗੀਤ ਇੱਕ ਆਇਆ ਸੀਗਾ, ਕੋਈ ਅੱਜ ਤੋਂ 8-9 ਮਹੀਨੇ ਪਹਿਲਾਂ ਦੀ ਗੱਲ ਆ, 16 ਸ਼ਿੰਗਾਰ।
ਅੱਛਾ।
ਹਾਂਜੀ, 16 ਸ਼ਿੰਗਾਰ ਮੇਰਾ ਪੇਂਡੂ ਡੈਡੀ ਕੰਪਨੀ ਨੇ ਰਿਲੀਜ਼ ਕੀਤਾ।
ਅੱਛਾ।
ਅਤੇ ਉਸ ਤੋਂ ਬਾਅਦ ਹੁਣ ਫਿਰ ਪੇਂਡੂ ਡੈਡੀ ਕੰਪਨੀ ਨੇ ਹੀ ਆਹ ਮੇਰਾ ਰੱਖੜੀ Song ਪੇਸ਼ ਕੀਤਾ ਆ।
ਜੀ। ਠੀਕ।
ਅਤੇ ਮੇਰੀ ਸਾਰੇ ਸਰੋਤਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸੱਭਿਆਚਾਰਕ ਗੀਤਾਂ ਨੂੰ ਸੁਣਿਆ ਕਰੋ ਪਿਆਰ ਨਾਲ
ਸੋ ਸਰ, ਆਪਾਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਨਵਾਂ Song Rakhri ਪੇਸ਼ ਕੀਤਾ ਵਾ, ਸੋ ਸਾਡੇ ਸਰੋਤਿਆਂ ਨਾਲ ਆਪਣਾ ਜਿਹੜਾ ਗੀਤ ਵਾ ਇਹਦੀਆਂ ਚਾਰ ਲਾਈਨਾਂ ਜਿਹੜੀਆਂ ਵਾ ਉਹ ਜ਼ਰੂਰ ਸਾਂਝੀਆਂ ਕਰੋ।
ਜੀ। ਹਾਂਜੀ।
ਰੱਖੜੀਆਂ ਵੇਖ ਤੇਰੀ ਯਾਦ ਆਈ ਵੀਰ ਵੇ, ਆਉਂਦਾ ਨਹੀਂ ਮਿਲਣ ਤੈਨੂੰ ਹੋਇਆ ਕੀ ਅਖੀਰ ਵੇ, ਆਉਂਦਾ ਨਹੀਂ ਮਿਲਣ ਤੈਨੂੰ ਹੋਇਆ ਕੀ ਅਖੀਰ ਵੇ। ਹਾਏ, ਕਾਹਤੋਂ ਤੇਰੀ ਪੇਸ਼ ਨਹੀਂ ਵੇ ਜਾਂਦੀ ਵੀਰਾ ਵੇ, ਤੇਰੇ ਰਾਹ 'ਚ ਵਿਛਾ ਦਿਆਂ ਮੈਂ ਚਾਂਦੀ, ਵੀਰਾ ਵੇ ਤੇਰੇ ਰਾਹ 'ਚ ਵਿਛਾ ਦਿਆਂ ਮੈਂ ਚਾਂਦੀ।
ਹਾਂਜੀ, ਆਪਾਂ ਇਹਨਾਂ ਕੋਲ ਇਹਨਾਂ ਦੇ ਰੱਖੜੀ ਗੀਤ ਦੀਆਂ ਜਿਹੜੀਆਂ ਚੰਦ ਲਾਈਨਾਂ ਸੁਣੀਆਂ। ਸੋ ਬਹੁਤ ਹੀ ਵਧੀਆ ਇਹਨਾਂ ਦਾ ਗੀਤ ਆ। ਸੋ ਸਾਰੇ ਜਾਣੇ ਹੀ YouTube ਤੇ ਜਾ ਕੇ ਇਹਨਾਂ ਦਾ ਜਿਹੜਾ ਗੀਤ ਆ, ਉਹ ਜ਼ਰੂਰ ਸੁਣੋ, ਰੱਖੜੀ। ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਗੀਤ ਆ। ਸੋ ਇੱਕ ਇਹਨਾਂ ਦੀ ਆਵਾਜ਼ ਦੀ ਗੱਲ ਕਰੀਏ ਤੇ ਬਹੁਤ ਹੀ ਵਧੀਆ ਇਹਨਾਂ ਦੀ ਆਵਾਜ਼ ਦੇ ਵਿੱਚ ਪੇਸ਼ ਹੋਇਆ ਇਹ ਗੀਤ। YouTube ਤੇ ਜਾ ਕੇ ਰੱਖੜੀ ਗਾਣਾ ਜ਼ਰੂਰ ਸੁਣੋ। ਸੋ ਧੰਨਵਾਦ ਹੈ ਤੁਹਾਡਾ ਬਿਕਰਮ ਬਿੱਕੀ ਜੀ, ਤੁਸੀਂ ਸਾਡੇ ਚੈਨਲ ਤੇ ਆਏ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੇ ਨਵੇਂ ਗੀਤ ਦੀਆਂ। ਸੋ ਇਹਨਾਂ ਦਾ ਚੈਨਲ ਜਿਹੜਾ YouTube ਤੇ ਆ ਪੇਂਡੂ ਡੈਡੀ, ਉਹਨੂੰ ਜਾ ਕੇ ਸਬਸਕ੍ਰਾਈਬ ਕਰੋ ਤੇ ਉਸ YouTube ਤੋਂ ਪੇਂਡੂ ਡੈਡੀ ਤੋਂ ਇਹਨਾਂ ਦਾ ਗੀਤ ਜਿਹੜਾ ਵਾ ਰੱਖੜੀ ਜਾ ਕੇ ਜ਼ਰੂਰ ਸੁਣੋ। ਤੋ ਉਹ ਗੀਤ ਬਹੁਤ ਵਧੀਆ, ਮਤਲਬ ਆਪਣੇ ਪੰਜਾਬ ਦੇ ਯੂਥ ਨੂੰ ਮਤਲਬ ਮੈਸੇਜ ਆ ਇੱਕ ਕਿ ਰੱਖੜੀ ਦਾ ਜਿਹੜਾ ਤਿਉਹਾਰ ਆ ਉਹ ਕਿਸ ਬੇਸ ਤੇ ਆ ਤੇ ਭੈਣ ਭਰਾ ਦਾ ਰਿਸ਼ਤਾ ਜਿਹੜਾ ਵਾ ਉਹ ਕਿਵੇਂ ਮਤਲਬ ਪਿਆਰ ਨਾਲ ਨਿਭਾਇਆ ਜਾਵੇ। ਸੋ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਤੇ ਸਰ ਫਿਰ ਤੋਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਆਏ ਤੇ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਇਸ ਦੇ ਨਾਲ ਹੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।